ਚੂੜੀਆਂ ਗਿਆਰਾਂ ਵਜੇ ਦੇ ਸਮਾਈਲੀ ਕਲੋਨੀ ਦੇ ਬਾਹਰ ਜਿਹੜੀ ਆ ਅ, ਅੰਮ੍ਰਿਤਸਰ ਦੇ ਵਿੱਚ ਫਿਰ ਚੱਲੀਆਂ ਗੋਲੀਆਂ, ਇੱਕ ਨੌਜਵਾਨ ਦੀ ਹੋਈ ਮੌਤ। ਫਤਿਹਗੜ੍ਹ ਚੂੜੀਆਂ ਗਿਆਰਾਂ ਵਜੇ ਦੇ ਕਰੀਬ ਸਮਾਈਲੀ ਕਲੋਨੀ ਦੇ ਬਾਹਰ ਜਿਹੜੀ ਆ ਅ, ਗੋਲੀਆਂ ਚੱਲਦੀਆਂ ਤੇ ਇੱਕ ਨੌਜਵਾਨ ਨੂੰ ਜਿਹੜਾ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ। ਪਰਿਵਾਰਿਕ ਮੈਂਬਰ ਵੱਲੋਂ ਦੱਸਿਆ ਗਿਆ ਹੈ ਕਿ ਪੰਜ ਦੇ ਕਰੀਬ ਜਿਹੜੀ ਆ ਗੋਲੀਆਂ ਲੱਗਦੀ ਆ, ਜਿਸ ਕਾਰਨ ਅ, ਨੌਜਵਾਨ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ।
ਮੇਰਾ ਨਾਂ ਹੈਪੀ ਹੈ ਜੀ।
ਹਾਂਜੀ।
ਮੈਂ Smile Enclave Fatehgarh Churian road ਦਾ ਰਹਿਣ ਵਾਲਾ।
ਥੋੜ੍ਹੀ ਥੋੜ੍ਹੀ।
ਰਾਤੀ ਕੋਈ ਗਿਆਰਾਂ ਕੁ ਵਜੇ ਮੇਰਾ ਬੇਟਾ ਆ ਰਿਹਾ ਸੀ ਕੰਮ ਤੋਂ, ਉਹਨੂੰ ਅਣਪਛਾਤੇ ਲੋਕਾਂ ਨੇ ਗੋਲੀ ਮਾਰ ਦਿੱਤੀ। ਪੰਜ ਗੋਲੀਆਂ ਮਾਰੀਆਂ ਉਹਨੂੰ,
ਹੂੰ।
ਤਿੰਨ ਮਾਰੀਆਂ ਛਾਤੀ 'ਚ, ਇੱਕ ਪੱਟ 'ਚ ਮਾਰੀ ਹੈ ਤੇ ਇੱਕ ਸਿਰ 'ਚ ਮਾਰੀ ਹੈ।
ਹੂੰ।
ਉਹਦੇ ਨਾਲ ਔਨ the spot ਉਹਦੀ ਮੌਤ ਹੋ ਗਈ ਹੈ।
ਹੂੰ।
ਕੋਈ ਦਸ ਤੋਂ ਪੰਦਰਾਂ ਮਿੰਟ ਬਾਅਦ ਪੁਲਿਸ ਆ ਗਈ ਹੈ।
ਹੂੰ।
ਪੁਲਿਸ ਨੇ ਸਾਡਾ ਸਹਿਯੋਗ ਕੀਤਾ ਹੈ ਅਤੇ ਉਹਦੇ ਵਿੱਚੋਂ ਸ਼ੱਕੀ ਤੌਰ 'ਤੇ ਦੋ ਬੰਦੇ ਰਾਤੀ ਫੜ ਲਏ ਉਹਨਾਂ ਨੇ।
ਹੂੰ ਤੁਹਾਡੇ ਸੀ।
ਮੇਰਾ ਬੇਟੇ ਦਾ ਨਾਂ ਲਵਪ੍ਰੀਤ,
ਹੂੰ ਕਿੰਨੀ ਉਮਰ ਹੈਗੀ ਸੀ ਉਹਦੀ?
ਬਾਈ ਕੁ ਸਾਲ ਦੀ,
ਹੂੰ ਵਿਆਹ ਸੀ ਜਾਂ ਕੁਆਰਾ ਸੀ?
ਨਹੀਂ ਕੁਆਰਾ ਸੀ, ਸਲੂਨ ਦਾ ਕੰਮ ਕਰਦਾ,
ਕੀ ਕੰਮ ਕੀ ਕਰਦਾ ਸੀ? ਅੱਛਾ, ਕੋਈ ਪਹਿਲੇ ਵੀ ਕੋਈ ਰੰਜਿਸ਼ ਵਗੈਰਾ ਕੋਈ ਪੁਰਾਣੀ ਹੈਗੀ ਸੀ?
ਚੱਲਦੀ ਪੁਰਾਣੀ ਆ ਰਹੀ ਹੈ।
ਅੱਛਾ, ਸ਼ੱਕ ਹੈਗਾ ਤੁਹਾਨੂੰ ਉਹਨਾਂ ਤੇ ਕੀ ਹੋ ਸਕਦਾ?
ਹਾਂਜੀ, ਹੈਗਾ ਸ਼ੱਕ ਜੀ।
ਹੂੰ।
ਸਲੂਨ ਕਿੱਥੇ ਹੈਗਾ ਉਹਨਾਂ ਦਾ?
ਐਸ ਪਿੰਡੇ ਸਕੂਲ ਵਾਲੀ ਗਲੀ 'ਚ ਜੋਬ ਕਰਦਾ ਸੀ ਉਸ ਕਿਸੇ ਦੀ।
ਹੂੰ ਕਿੰਨੇ ਕੁ ਵਜੇ ਦੀ ਅ, ਘਟਨਾ ਹੋਈ ਜਿਸ ਟਾਈਮ?
ਇਹ ਗਿਆਰਾਂ ਵਜੇ ਸ਼ਨੀਵਾਰ ਰਾਤੀ ਗਿਆਰਾਂ ਵਜੇ।
ਹੂੰ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਅਸੀਂ ਇਨਸਾਫ ਦੀ ਮੰਗ ਕਰਦੇ, ਹੋਰ ਕੀ ਕਰਦੇ ਹਾਂ।
ਹੂੰ।
ਆਏ ਦਿਨ ਹੀ ਕੋਈ ਨਾ ਕੋਈ ਮਰਿਆ ਹੁੰਦਾ ਜੀ ਇੱਥੇ।
ਪਹਿਲਾਂ ਵੀ ਕੋਈ ਮਤਲਬ ਘਟਨਾ ਨੂੰ ਅੰਜਾਮ ਦਿੱਤਾ?
ਪਹਿਲਾਂ ਇਹਦੀ ਲੱਤ ਕੱਟ ਦਿੱਤੀ ਸੀ ਉਹਨਾਂ ਨੇ ਐਕਸੀਡੈਂਟ ਕਰਕੇ, ਫਰਜ਼ੀ ਐਕਸੀਡੈਂਟ ਕਰਕੇ ਉਹਨਾਂ ਨੇ ਲੱਤ ਕੱਟੀ ਇਹਦੀ,
ਅੱਛਾ ਜੀ। ਹੂੰ।
ਸੱਜੀ ਲੱਤ ਇਹਦੀ ਕਟਾਈ ਗਈ ਹੈ ਐਕਸੀਡੈਂਟ ਕਰਕੇ।
ਹੂੰ। ਹੂੰ ਪੁਲਿਸ ਆ ਗਈ ਸੀ?
ਬਿਲਕੁਲ ਪੰਦਰਾਂ ਦਸ ਮਿੰਟ ਬਾਅਦ ਪੁਲਿਸ ਆ ਗਈ। ਪੁਲਿਸ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਹੈ।
ਹੂੰ।
ਪੁਲਿਸ ਰਾਤ ਦੀ ਰੇਡ ਕਰਨ ਡਈ ਹੈ, ਦਿਨੇ ਵੀ ਰੇਡ 'ਤੇ ਹੈ ਪੁਲਿਸ।
ਹੂੰ ਕੋਈ ਸੀਸੀਟੀਵੀ ਵਗੈਰਾ ਸਾ- ਸਾਹਮਣੇ ਆਇਆ ਕੁਛ?
ਉਹ ਪੁਲਿਸ ਲੈ ਗਈ ਹੈ ਜੀ, ਹੈਗੇ ਉਹਨਾਂ ਕੋਲ ਸਭ ਕੁਛ।
ਹੂੰ ਕੋਈ ਪਤਾ ਲੱਗਾ ਬੰਦੇ ਕਿਹਦੇ ਤੇ ਆਏ ਸੀ ਜਾਂ ਕਿਸ ਤਰ੍ਹਾਂ ਸੀ?
ਉਹ ਪੁਲਿਸ ਦੀ ਇਨਵੈਸਟੀਗੇਸ਼ਨ ਹੈ, ਆਪਾਂ ਇਸ ਤਰ੍ਹਾਂ ਨਹੀਂ ਦੱਸ ਸਕਦੇ ਜੀ ਕੌਣ ਹੈ ਕੌਣ ਨਹੀਂ।
ਹੂੰ।
ਹੈਗੇ ਬੰਦੇ ਇਹਨਾਂ ਦੀ ਲਾਗ ਡਾਟ ਵਾਲੇ ਵੀ ਹੋ ਸਕਦੇ ਆ, ਕੋਈ ਨਵੇਂ ਵੀ ਹੋ ਸਕਦੇ ਆ।
ਤੇ ਤੁਹਾਡਾ ਬੇਟਾ ਇਕੱਲਾ ਆ ਰਿਹਾ ਸੀ?
ਮੇਰਾ ਬੇਟਾ ਇਕੱਲਾ ਸੀ ਐਕਟਿਵਾ 'ਤੇ।
ਕੰਮ ਤੋਂ ਆ ਰਿਹਾ ਸੀ?
ਹਾਂਜੀ।
ਠੀਕ ਹੈ।
ਇੱਥੇ ਇੱਕ ਤੁਸੀਂ ਆਏ ਜੀ।
ਇਹ ਰਾਤ ਆ ਬੀਤੀ ਰਾਤ ਜਿਹੜਾ ਵਾ ਵੀ ਇੱਕ ਲੜਕੇ ਦੀ ਜਿਹੜੀ ਆ ਗੋਲੀਆਂ ਲੱਗਣ ਕਰਕੇ ਡੈਥ ਹੋਈ ਆ ਜੀ। ਉਹਦੀ ਡੈੱਡ ਬੋਡੀ ਲੈ ਕੇ ਆਏ ਪੋਸਟਮਾਰਟਮ ਕਰਾਉਣ ਵਾਸਤੇ ਜੀ।
ਸਰ, ਕੌਣ ਹੈਗਾ ਸੀ, ਕਿੰਨੀ ਉਮਰ ਹੈਗੀ ਸੀ, ਕਿਹੜੀ ਜਗ੍ਹਾ ਤੇ?
ਕਿਹੜੀ ਜਗ੍ਹਾ ਤੇ ਹੋਈ?
ਇਹ ਇਹਦਾ ਨਾਂ ਆਰਨ ਆਰਨ ਸਿੰਘ ਮੁੰਡੇ ਲੜਕੇ ਦਾ ਨਾਮ ਆ, ਉਮਰ ਕਰੀਬ ਇਹਦੀ ਕੋਈ ਪੱਚੀ ਕੁ ਸਾਲ ਏਜ ਹੈ ਤੇ ਬਾਕੀ ਤੇ ਮੈਂ ਹੁਣ ਡੈੱਡ ਬੋਡੀ ਸਾਡੀ ਹਵਾਲੇ ਕੀਤੀ ਸੀ, ਅਸੀਂ ਪੋਸਟਮਾਰਟਮ ਕਰਾਉਣ ਵਾਸਤੇ ਆਏ ਹਾਂ।
ਕਿਹੜੀ ਜਗ੍ਹਾ ਤੇ ਹੋਈ ਸੀ?
ਇਹ ਥਾਣਾ ਸਦਰ ਦਾ ਏਰੀਆ ਪੈਂਦਾ ਜੀ, ਫਤਿਹਗੜ੍ਹ ਚੂੜੀਆਂ ਰੋਡ ਤੇ ਨਾ ਸਮਾਈਲ ਇਨਕਲੇਵ ਪੈਂਦੀ ਹੈ।
ਕਿੰਨੀਆਂ ਗੋਲੀਆਂ ਵੱਜੀਆਂ?
ਉਹ ਤੇ ਪੋਸਟਮਾਰਟਮ ਡਾਕਟਰ ਸਾਹਿਬ ਉਹ ਡਏ ਆ ਪੋਸਟਮਾਰਟਮ ਕਰਕੇ ਫਿਰ ਕਾਰਨ ਬਾਰੇ ਬਾਅਦ 'ਚ ਪਤਾ ਲੱਗੂ ਜੀ, ਇਨਵੈਸਟੀਗੇਸ਼ਨ ਅਫਸਰ ਜਿਹੜੇ ਕਰ
ਕਾਰਨ ਕੀ ਸੀ, ਕਾਰਨ ਕੀ ਸੀ?
ਅੱਛਾ, ਕਾਰਵਾਈ ਕੀਤੀ ਜਾ ਰਹੀ ਜੀ।
ਰਹੇ, ਕਾਰਵਾਈ ਕੀਤੀ ਜਾ ਰਹੀ ਹੈ।
ਅੰਮ੍ਰਿਤਸਰ ਦੇ ਵਿੱਚ ਫਿਰ ਚੱਲੀਆਂ ਗੋਲੀਆਂ, ਇੱਕ ਨੌਜਵਾਨ ਦੀ ਹੋਈ ਮੌਤ। ਫਤਿਹਗੜ੍ਹ ਚੂੜੀਆਂ ਗਿਆਰਾਂ ਵਜੇ ਦੇ ਕਰੀਬ ਸਮਾਈਲੀ ਕਲੋਨੀ ਦੇ ਬਾਹਰ ਜਿਹੜੀ ਆ ਅ, ਗੋਲੀਆਂ ਚੱਲਦੀਆਂ ਤੇ ਇੱਕ ਨੌਜਵਾਨ ਨੂੰ ਜਿਹੜਾ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ। ਪਰਿਵਾਰਿਕ ਮੈਂਬਰ ਵੱਲੋਂ ਦੱਸਿਆ ਗਿਆ ਹੈ ਕਿ ਪੰਜ ਦੇ ਕਰੀਬ ਜਿਹੜੀ ਆ ਗੋਲੀਆਂ ਲੱਗਦੀ ਆ, ਜਿਸ ਕਾਰਨ ਅ, ਨੌਜਵਾਨ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ।
ਮੇਰਾ ਨਾਂ ਹੈਪੀ ਹੈ ਜੀ।
ਹਾਂਜੀ ਸਰ।
ਮੈਂ ਸਮਾਈਲ ਇਨਕਲੇਵ ਫਤਿਹਗੜ੍ਹ ਚੂੜੀਆਂ ਰੋਡ ਦਾ ਰਹਿਣ ਵਾਲਾ।
ਉਹਦੇ ਬਾਰੇ।
ਰਾਤੀ ਕੋਈ ਗਿਆਰਾਂ ਕੁ ਵਜੇ ਮੇਰਾ ਬੇਟਾ ਆ ਰਿਹਾ ਸੀ ਕੰਮ ਤੋਂ, ਉਹਨੂੰ।